ਸਤਿ ਸ਼੍ਰੀ ਅਕਾਲ ਦੋਸਤੋ, Jasoosi ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਕਈ ਗ੍ਰਿਫਤਾਰੀਆਂ ਭਾਰਤ ਦੇ ਵਿੱਚ ਹੋਈਆਂ ਨੇ ਤੇ ਇਹਨਾਂ ਗ੍ਰਿਫਤਾਰੀਆਂ ਦੇ ਵਿੱਚ ਇੱਕ ਨਾਮ ਹੈ Jyoti Malhotra ਦਾ। Jyoti Malhotra travel with ਜੋ ਦੇ ਨਾਮ ਦੇ ਉੱਤੋਂ ਕਈ ਅਕਾਊਂਟਸ ਚਲਾਉਂਦੀ ਹੈ, ਇੰਸਟਾਗ੍ਰਾਮ, YouTube, Facebook ਦੇ ਉੱਤੇ ਗੱਲ ਕੀਤੀ ਜਾਵੇ ਤੇ ਲਗਾਤਾਰ ਤੁਸੀਂ ਹੈਰਾਨੀ ਮੰਨੋਗੇ ਕਿ Jasoosi ਦੇ ਵਿੱਚ ਫੜੀ ਗਈ ਇਸ ਕੁੜੀ ਦੇ ਅਕਾਊਂਟ ਨੂੰ ਲੈ ਕੇ, ਹਾਲਾਂਕਿ ਭਾਵੇਂ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ, ਪਰ ਉਹਦੇ ਬਾਵਜੂਦ ਤੁਸੀਂ ਦੇਖੋ ਕਿ ਲਗਾਤਾਰ ਬੇਹਤਾਸ਼ਾ ਜਿਹੜੇ ਫਾਲੋਵਰ ਨੇ ਉਹ ਲਗਾਤਾਰ Jyoti Malhotra ਦੇ ਵੱਧ ਰਹੇ ਨੇ। ਸਟਾਰਟਿੰਗ ਜੇ Jyoti Malhotra ਦੇ ਫਾਲੋਵਰਸ ਤੋਂ ਕਰਾਂ ਤਾਂ ਅੱਗੇ ਜਦੋਂ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਤੇ ਉਹ ਵੀਡੀਓਜ਼ ਜਿਨ੍ਹਾਂ ਦੇ ਜ਼ਰੀਏ ਜ਼ਿਆਦਾ ਸ਼ੱਕ ਪਿਆ ਆਖਰਕਾਰ ਏਜੰਸੀਜ਼ ਨੂੰ ਕਿ ਕਿਸ ਤਰ੍ਹਾਂ ਦੇ ਨਾਲ ਇਹਦੇ ਕੰਟੈਕਟ ਲਗਾਤਾਰ ਵੱਧ ਰਹੇ ਸੀਗੇ, ਕਿਵੇਂ ਆਖਰਕਾਰ ਪਾਕਿਸਤਾਨ ਦੇ ਪੰਜਾਬ ਦੇ ਮੁੱਖ ਮੰਤਰੀ ਮਰੀਅਮ ਦੇ ਨਾਲ ਇਹਦੀ ਮੁਲਾਕਾਤ ਹੁੰਦੀ ਆ, ਬਕਾਇਦਾ ਤੌਰ ਤੇ ਸਮਾਂ ਦਿੰਦੀ ਆ, ਉਹ ਵੀ ਇੱਕ ਬਲੌਗਰ ਨੂੰ ਕਿਵੇਂ ਇੱਕ ਮੁੱਖ ਮੰਤਰੀ ਮਿਲ ਜਾਂਦਾ ਹੈ। ਇਹ ਕਈ ਚੀਜ਼ਾਂ ਸ਼ੱਕ ਦੇ ਲਈ ਕਾਫੀ ਸੀਗੀਆਂ। ਪਰ ਪਹਿਲਾਂ ਸ਼ੁਰੂਆਤ ਕਰੂੰਗਾ ਇਹਦੇ ਅਕਾਊਂਟਸ ਤੋਂ ਲੈ ਕੇ, ਕਿਉਂਕਿ ਅੱਜ ਦਿਨ ਦੇ ਵਿੱਚ ਵੀ ਜਦੋਂ ਮੈਂ ਅਕਾਊਂਟਸ ਦੇਖ ਰਿਹਾ ਸੀਗਾ ਇਹਦੇ, ਤਾਂ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ YouTube ਨੂੰ ਲੈ ਕੇ, ਦੈਨਿਕ ਭਾਸਕਰ ਨੇ ਇੱਕ ਰਿਪੋਰਟ ਛਾਪੀ ਹੈ, ਉਸ ਰਿਪੋਰਟ ਤੋਂ ਵੀ ਕਈ ਹਵਾਲੇ ਦੇਵਾਂਗਾ ਤੁਹਾਨੂੰ। ਦੈਨਿਕ ਭਾਸਕਰ ਦੀ ਰਿਪੋਰਟ ਦੇ ਮੁਤਾਬਕ ਇੱਕ ਜਿਹੜੀ ਉਹਨਾਂ ਨੇ ਸਮਰੀ ਛਾਪੀ ਕਿ ਆਖਰ ਕਿੰਨੇ ਫਾਲੋਵਰ ਇਹਦੇ ਸੋਸ਼ਲ ਮੀਡੀਆ ਤੇ ਨੇ, ਤਾਂ YouTube ਦੇ ਉੱਤੇ ਯਾਨੀ ਕਿ ਜਦੋਂ ਭਾਸਕਰ ਨੇ ਚੈੱਕ ਕਰਿਆ ਹੋਣਾ ਉਸ ਸਮੇਂ ਦੇ ਦੌਰਾਨ 3.77 ਲੱਖ ਯਾਨੀ ਕਿ 3.77 ਲੱਖ ਫਾਲੋਵਰ ਇਹਦਾ YouTube ਦੇ ਉੱਤੇ ਸੀਗਾ। ਉਸ ਤੋਂ ਬਾਅਦ ਕਿਉਂਕਿ ਲਗਾਤਾਰ ਲੋਕ ਸਰਚ ਕਰ ਰਹੇ ਨੇ, ਦੇਖ ਰਹੇ ਨੇ, ਵਿਊਵਰਸ਼ਿਪ ਤਾਂ ਲਾਜ਼ਮੀ ਜਿਹੀ ਗੱਲ ਆ ਵਧੀਆ, ਪਰ ਇਹ ਮੇਰੇ ਖੁਦ ਦੇ ਵੀ ਦੇਖਦੇ ਦੇਖਦੇ ਆ ਕਿ ਜਦੋਂ ਅੱਜ ਦਿਨ ਦੇ ਵਿੱਚ ਇਹਨੂੰ ਚੈੱਕ ਕਰਿਆ ਤਾਂ ਉਸ ਸਮੇਂ ਦੇ ਦੌਰਾਨ ਟਰੈਵਲ ਵਿਦ ਜੋ ਦੇ ਜਿਹੜੇ ਫਾਲੋਵਰ ਸੀਗੇ ਉਹ 3.82 ਲੱਖ ਹੋ ਚੁੱਕੇ ਸੀਗੇ। ਯਾਨੀ ਕਿ ਤੁਸੀਂ ਤਾਦਾਦ ਦੇਖੋ ਕਿੰਨੀ ਇੱਕੋ ਲਖਤ ਵੱਧ ਗਈ। ਉਦੋਂ ਵੀ ਹੈਰਾਨੀ ਵਾਲੀ ਗੱਲ ਇਹ ਹੈ ਵੀ ਕੁਝ ਘੰਟਿਆਂ ਤੋਂ ਬਾਅਦ ਜਦੋਂ ਹੁਣ ਲੇਟੈਸਟਲੀ ਮੈਂਨੇ ਇਹ ਚੈੱਕ ਕਰਿਆ ਤਾਂ ਉਹਦੇ ਵਿੱਚ 3.83 ਲੱਖ ਜਿਹੜਾ ਫਾਲੋਵਰ ਹੈ YouTube ਤੇ ਹੋ ਚੁੱਕਾ ਹੈ। ਯਾਨੀ ਕਿ Jasoosi 'ਚ ਫੜੀ ਗਈ ਮਹਿਲਾ ਦੇ ਹਜੇ ਵੀ ਲਗਾਤਾਰ ਵਿਊਵਰਸ ਵੀ ਵੱਧ ਰਹੇ ਨੇ, ਫਾਲੋਵਰਸ ਵੀ ਵੱਧ ਰਹੇ ਨੇ। ਉਹਦੇ ਨਾਲ ਹੀ ਜੇ ਗੱਲ ਮੈਂ ਇੰਸਟਾਗ੍ਰਾਮ ਦੀ ਕਰਾਂ ਤਾਂ ਇੰਸਟਾਗ੍ਰਾਮ ਦੇ ਵਿੱਚ ਭਾਸਕਰ ਨੇ ਜਿਹੜੀ ਜਾਣਕਾਰੀ ਛਾਪੀ ਉਹਦੇ ਵਿੱਚ ਸੀ ਕਿ 1.32 ਲੱਖ ਫਾਲੋਵਰਸ ਇੰਸਟਾਗ੍ਰਾਮ ਦੇ ਉੱਤੇ Jyoti Malhotra ਦਾ ਹੈ, ਹਰਿਆਣਾ ਦੀ ਰਹਿਣ ਵਾਲੀ ਹੈ ਜਿਹੜੀ। ਉਸ ਤੋਂ ਬਾਅਦ ਜਦੋਂ ਮੈਂ ਦਿਨੇ ਦੇਖਿਆ ਤਾਂ ਉਸ ਸਮੇਂ ਦੇ ਦੌਰਾਨ ਲਗਭਗ 139 ਕੇ ਜਿਹੜੇ ਫਾਲੋਵਰ ਸੀ, ਯਾਨੀ ਕਿ 1,39,000 ਹੋ ਗਿਆ ਸੀਗਾ। ਤੁਸੀਂ ਇਹ ਦੇਖੋ ਵੀ 1,32,000 ਤੋਂ 1,39,000 ਹੋ ਗਿਆ ਸੀ। ਹੁਣ ਜਦੋਂ ਮੈਂਨੇ ਬਲੌਗ ਬਣਾਉਂਦੇ ਬਣਾਉਂਦੇ, ਹਾਲਾਂਕਿ ਹੋ ਸਕਦਾ ਜਦੋਂ ਤੁਸੀਂ ਚੈੱਕ ਕਰੋ ਤਾਂ ਉਸ ਸਮੇਂ ਦੇ ਦੌਰਾਨ ਹੋਰ ਵੀ ਵੱਧ ਗਏ ਹੋਣ, 141 ਕੇ 1,41,000 ਫਾਲੋਵਰ ਹੋ ਚੁੱਕਿਆ। ਹਾਲਾਂਕਿ ਮੈਂਨੇ ਹਜੇ ਫੇਸਬੁੱਕ ਦੀ ਗੱਲ ਨਹੀਂ ਕਰੀ, ਫੇਸਬੁੱਕ ਦੇ ਉੱਤੇ ਇਹਨਾਂ ਨੇ 3.21 ਲੱਖ ਦਿਖਾਇਆ ਹੋਇਆ। ਹਾਲਾਂਕਿ ਹੋ ਸਕਦਾ ਕਿ ਫੇਸਬੁੱਕ ਤੇ ਵੀ ਅੰਕੜਾ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੋਵੇ। Jyoti Malhotra ਜਿਸ ਤਰ੍ਹਾਂ ਦੇ ਨਾਲ ਪਤਾ ਹੁਣ ਤੱਕ ਜਿਹੜੀਆਂ ਮੀਡੀਆ ਰਿਪੋਰਟਸ ਨੇ ਉਹਦੇ ਹਵਾਲੇ ਤੋਂ ਤਾਂ ਇਹ ਹੈ ਵੀ ਹੁਣ ਤੱਕ ਦੋ ਤੋਂ ਤਿੰਨ ਵਾਰ ਉਹ ਜਾ ਚੁੱਕੀ ਹੈ ਪਾਕਿਸਤਾਨ। ਹੋ ਸਕਦਾ ਜਾਂਚ ਪੜਤਾਲ 'ਚ ਇਹਦੋਂ ਵੱਧ ਵਾਰ ਵੀ ਆਵੇ, ਕਿਉਂਕਿ ਪਹਿਲੀ ਵਾਰੀ ਜਦੋਂ 2018 ਦੇ ਲਗਭਗ ਦੱਸਦੇ ਨੇ ਕਿ ਜਦੋਂ ਵੀਜ਼ਾ ਉਹਨੇ ਲਿਆ ਤਾਂ ਉਸ ਸਮੇਂ ਦੇ ਦੌਰਾਨ ਜਿਹੜਾ ਹੈਗਾ ਕਿ ਦਾਨਿਸ਼, ਜਿਹੜਾ ਪੂਰਾ ਨਾਂ ਹਾਲਾਂਕਿ ਹੋਰ ਹੈ, ਪਰ ਦਾਨਿਸ਼ ਜਿਹੜਾ ISI ਦਾ ਏਜੰਟ ਸੀਗਾ, ਉਹਦੇ ਜਦੋਂ ਇਹ ਟੱਚ ਦੇ ਵਿੱਚ ਆਉਂਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ISI ਦੇ ਹੋਰ ਵੀ ਜਿਹੜੇ ਹੈਗੇ ਨੇ। ਹੁਣ ਇਸ ਸਮੇਂ ਦੇ ਦੌਰਾਨ ਮੈਂ ਜਦੋਂ ਚੈੱਕ ਕਰ ਰਿਹਾ ਸੀਗਾ, ਟਰੈਵਲ ਵਿਦ ਜੋ ਮੈਂਨੇ ਭਰਿਆ ਤਾਂ ਮੈਕਸਿਮਮ ਜੇ ਕਿਹਾ ਜਾਵੇ ਪਪੂਲਰ, ਮੋਸਟ ਪਪੂਲਰ ਦੇ ਵਿੱਚ ਇਹ ਅਕਾਊਂਟ ਹੈ ਜਿਹੜਾ ਆਇਆ। ਹਾਲਾਂਕਿ ਅਕਾਊਂਟ ਤਾਂ ਨਹੀਂ ਨਿਕਲ ਕੇ ਆਇਆ, ਉਹਦੇ ਨਾਲ ਜੁੜੀਆਂ ਹੋਈਆਂ ਪੋਸਟਾਂ ਬਹੁਤ ਆ ਗਈਆਂ ਨੇਗੀਆਂ, ਕਿਉਂਕਿ ਲਗਾਤਾਰ ਹੈਸ਼ਟੈਗ ਇਹ ਚੱਲ ਰਿਹਾ। ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਲਗਾਤਾਰ ਤੁਸੀਂ ਦੇਖੋ ਕਿ ਕਿੰਨੇ ਜ਼ਿਆਦਾ ਫੋਲੋਵਰ ਕਿੰਨੀ ਗਿਣਤੀ ਦੇ ਨਾਲ ਵੱਧ ਰਹੇ ਨੇ। ਉਸ ਸਮੇਂ ਦੇ ਹੁਣ ਤੱਕ ਜਿਹੜੇ ਇਹਦਾ ਟਰੈਵਲ ਵਿਦ ਜੋ, ਹਾਲਾਂਕਿ ਇਹ ਵੈਰੀਫਾਈਡ ਤਾਂ ਨਹੀਂ ਹੈ ਅਕਾਊਂਟ, ਬਟ ਕਿਉਂਕਿ ਮੈਕਸਿਮਮ ਇਸ ਦੇ ਹੀ ਵੀਡੀਓ ਨੇ ਤਾਂ ਲੇਟੈਸਟਲੀ ਵੀ ਇਹਦੇ ਪਾਏ ਹੋਏ ਨੇ। ਹੁਣ 322K, ਯਾਨੀ ਕਿ 3,22,000 ਫੋਲੋਵਰ ਹੋ ਚੁੱਕਿਆ ਹੈ। ਇਹਦੇ ਵਿੱਚ ਯਾਨੀ ਕਿ 3.21 ਫੋਲੋਵਰ ਤਾਂ ਭਾਸਕਰ ਨੇ ਨੋਟ ਕਰਿਆ ਸੀ। ਇਸ ਤੋਂ ਅੱਗੇ ਆਉਂਦੇ ਹਾਂ ਹੁਣ ਕਿ ਜੋਤੀ ਮਲਹੋਤਰਾ ਦੇ ਜਿਹੜੇ ਜਦੋਂ ਅਕਾਊਂਟ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵੀ ਆਈ ਕਿ ਜਿਹੜੇ ਮੈਕਸਿਮਮ ਵੀਡੀਓਜ਼ ਨੇ ਉਹ ਪਾਕਿਸਤਾਨ ਨਾਲ ਜੁੜੇ ਹੋਏ ਦਿਖਦੇ ਨੇ, ਪਾਕਿਸਤਾਨ ਦੇ ਝੰਡਿਆਂ ਦੇ ਨਾਲ ਵੀਡੀਓ ਮੈਕਸਿਮਮ ਨੇਗੇ। ਹਾਲਾਂਕਿ ਚਲੋ ਇਸ 'ਚ ਵੀ ਕੋਈ ਵੱਡੀ ਗੱਲ ਨਹੀਂ, ਪਰ ਜਿਹੜੇ ਵੀਡੀਓਜ਼ ਆਏ ਉਸ ਵੀਡੀਓ ਦੇ ਵਿੱਚ ਯਾਤਰੀ, ਡਾਕਟਰ ਯਾਤਰੀ ਕਰਕੇ ਇੱਕ ਸ਼ਖਸ ਨੇਗੇ, ਉਹ ਵੀ ਬਹੁਤ ਪਪੂਲਰ ਨੇ, 17 ਲੱਖ ਤੋਂ ਜ਼ਿਆਦਾ ਫੋਲੋਵਰ ਨੇ ਉਹਨਾਂ ਦੇ। ਉਹ ਵੀ ਇਹਨੂੰ ਇਸ ਵੀਡੀਓ ਦੇ ਦੌਰਾਨ ਮਿਲਦੇ ਨੇ। ਹਾਲਾਂਕਿ ਉਹਨਾਂ ਨੇ ਤਾਂ ਵੀਡੀਓ ਪਾ ਕੇ ਕਹਿ ਦਿੱਤਾ ਵੀ ਜਦੋਂ ਮੈਨੂੰ ਪੁਲਿਸ ਬੁਲਾਊਗੀ ਮੈਂ ਜਾਂਚ ਪੜਤਾਲ ਦੇ ਵਿੱਚ ਸ਼ਾਮਲ ਹੋਊਂਗਾ। ਜੋਤੀ ਮਲਹੋਤਰਾ, ਕਰੋਨਾ ਦੇ ਸਮੇਂ ਦੇ ਦੌਰਾਨ ਇਹਦੀ ਜੌਬ ਚਲੀ ਜਾਂਦੀ ਹੈ, ਜਿਵੇਂ ਆਮ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਜੌਬ ਕਰਦੇ ਸੀਗੇ ਲੋਕ, ਉਸੇ ਤਰ੍ਹਾਂ ਦੇ ਨਾਲ ਇਹਦੀ ਵੀ ਜੌਬ ਗਈ। ਉਦੋਂ ਬਾਅਦ ਜੇ ਦੇਖੀਏ ਤਾਂ ਇਸ ਦੀ ਜੌਬ ਜਾਣ ਦੇ ਨਾਲ ਨਾਲ ਇਹਨੇ ਆਪਦੀ ਟਰੈਵਲਿੰਗ ਬਲੌਗ ਹੈ ਜਿਹੜਾ ਸ਼ੁਰੂ ਕੀਤਾ। ਉਸੇ ਸਮੇਂ ਦੇ ਦੌਰਾਨ ਇਹ ਸੀ ਵੀ ਪਾਕਿਸਤਾਨੀ ਫੇਰੀ ਜਿਹੜੀ ਇਹਨੇ ਆਪਦੀ ਸ਼ੁਰੂ ਕਰੀ। ਦਾਨਿਸ਼ ਜਦੋਂ ਇਹਨੂੰ ਮਿਲਦਾ ਤਾਂ ਦਾਨਿਸ਼ ਇਹਦੀ ਕਈ ਮੁਲਾਕਾਤਾਂ ਨੇ ਜਿਹੜੀਆਂ ਉਹ ਮੀਡੀਆ ਰਿਪੋਰਟਸ ਦੇ ਜ਼ਰੀਏ ਪਤਾ ਲੱਗਦਾ ਹੈ ਕਿ ਇਹਨੇ ਹੋਰ ਵੀ ਆਪਦੇ ISI ਦੇ ਸੀਨੀਅਰਸ ਦੇ ਨਾਲ ਕਰਵਾਈਆਂ, ਜਿਸ ਤੋਂ ਬਾਅਦ ਆਖਰ ਇਹਦਾ ਦਾਇਰਾ ਇਸ ਕਦਰ ਵੱਧ ਗਿਆ ਕਿ ਤੁਸੀਂ ਦੇਖੋ ਕਿ ਜਿਹੜੀ ਹਾਈ ਕਮਿਸ਼ਨ ਦੀ ਇਫਤਾਰ ਪਾਰਟੀ ਹੋਈ, ਉਹਦੇ ਵਿੱਚ ਵੀ ਕਹਿੰਦੇ ਇਹਨੂੰ ਸਪੈਸ਼ਲ ਇਨਵਾਈਟ ਆਇਆ। ਹਾਲਾਂਕਿ ਮੁਹਤਰਮਾ ਨੇ ਉਹਦੀ ਵੀ ਇੱਕ ਫੋਟੋ ਆਪਦੀ ਸ਼ੇਅਰ ਕੀਤੀ ਹੋਈ ਹੈ। ਯਾਨੀ ਕਿ ਇੱਕ ਯੂਟਿਊਬਰ ਦਾ ਇੰਨਾ ਵੱਡਾ ਦਾਇਰਾ ਬਣ ਚੁੱਕਿਆ ਸੀਗਾ। ਹਾਲਾਂਕਿ ਇਹੋ ਜਿਹੀ ਵੀ ਕੋਈ ਗੱਲ ਨਹੀਂ, ਸਾਡੇ ਦੇਸ਼ 'ਚ ਵੀ ਬਹੁਤ ਸਾਰੇ ਯੂਟਿਊਬਰ ਬਹੁਤ VIPs ਨੂੰ ਮਿਲਦੇ ਨੇ, ਪਰ ਇੰਨਾ ਵੀ ਵੱਡਾ ਦਾਇਰਾ ਜੋਤੀ ਮਲਹੋਤਰਾ ਦਾ ਨਹੀਂ ਸੀਗਾ ਕਿ ਉਹਦਾ ਇੰਨਾ ਵੱਡਾ ਦਾਇਰਾ ਬਣ ਚੁੱਕਿਆ ਸੀ। ਉਦੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਪਾਰਟੀ ਦੇ ਵਿੱਚ ਇਹ ਜਾਂਦੀ ਆ, ਉੱਥੇ ਕਈ ਇਹ ਲੋਕਾਂ ਨੂੰ ਮਿਲਦੀ ਹੈ ਤੇ ਇਸ ਦੀ ਪੁਸ਼ਟੀ ਕੀ ਹੁੰਦੀ ਹੈ ਵੀ ਮਿਲਾਉਣ ਵਾਲਾ ਕੌਣ ਸੀ? ਫਿਰ ਦੁਬਾਰੇ ਨਾਮ ਆਉਂਦਾ ਦਾਨਿਸ਼ ਦਾ, ਕਿਉਂਕਿ ਦਾਨਿਸ਼ ਆਖਰ ਤੇ ਉਸ ਵੀਡੀਓ ਦੇ ਕਲਿੱਪ ਦੇ ਵਿੱਚ ਫਿਰ ਜ਼ਿਕਰ ਆਉਂਦਾ ਹੈ ਜਦੋਂ ਉਹ ਕਲੋਜ਼ਿੰਗ ਕਰਦੀ ਹੈ ਉਸ ਵੀਡੀਓ ਦੀ। ਉਸੇ ਸਮੇਂ ਦੇ ਦੌਰਾਨ ਬਹੁਤ ਸਾਰੇ ਲੋਕਾਂ ਨੂੰ ਮਿਲਦੀ ਹੈ। ਇੱਕ ਸ਼ਖਸ ਤਾਂ ਇਹ ਪੁੱਛਦਾ, ਕਹਿੰਦਾ ਤੁਸੀਂ ਇਹਨਾਂ ਨੂੰ ਕਿਵੇਂ ਜਾਣਦੇ ਸੀਗੇ? ਯਾਨੀ ਕਿ ਉੱਥੇ ਦੇ ਕਈ ਲੋਕਾਂ ਦੇ ਨਾਲ ਇਹ ਇਨ ਟੱਚ ਸੀਗੀ। ਹੁਣ ਕੀ ਜਾਣਕਾਰੀ ਭੇਜੀ, ਹਾਲਾਂਕਿ ਪੁਲਿਸ ਪੜਤਾਲ ਕਰ ਰਹੀ ਹੈ, ਲੈਪਟਾਪ ਵਗੈਰਾ, ਫੋਨ ਵਗੈਰਾ ਇਹਦੇ ਜ਼ਬਤ ਕਰ ਲਏ ਨੇ। ਰਿਮਾਂਡ ਵੀ ਪੁਲਿਸ ਨੂੰ ਇਸ ਦਾ ਮਿਲਿਆ ਗਾ। ਹਰਿਆਣੇ ਦੀ ਰਹਿਣ ਵਾਲੀ ਇਹ ਜੋਤੀ ਮਲਹੋਤਰਾ ਬੇਹੱਦ ਦੇਖਿਆ ਜਾਵੇ ਇੱਕ ਸਧਾਰਨ ਪਰਿਵਾਰ ਚੋਂ ਹੈ, ਕੋਈ ਬਹੁਤੇ ਵੱਡੇ ਪਰਿਵਾਰ ਚੋਂ ਨਹੀਂ ਹੈ। ਬਿਜਲੀ ਬੋਰਡ ਦੇ ਵਿੱਚੋਂ ਦੱਸਿਆ ਜਾਂਦਾ ਇਹਨਾਂ ਦੇ ਫਾਦਰ ਸਾਹਿਬ ਰਿਟਾਇਰ ਨੇਗੇ। ਇਸੇ ਦੇ ਨਾਲ ਜੇ ਦੇਖੀਏ ਤਾਂ ਆਖਰਕਾਰ ਕੀ ਅਜਿਹਾ ਹੋਇਆ ਕਿ ਪਾਕਿਸਤਾਨ ਪ੍ਰੇਮ ਜਾਗਿਆ ਸੱਚੀਓ ਇਸ ਦਾ, ਜਾਂ ਸਿੰਪਲ ਇੱਕ ਜੇ ਕਿਹਾ ਜਾਵੇ ਇਹ ਟਰੈਵਲਰ ਸੀਗੀ, ਟਰੈਵਲਰ ਬਲੌਗਰ ਸੀਗੀ ਤੇ ਟਾਰਗੇਟ ਦੇ ਵਿੱਚ ਆ ਜਾਂਦੀ ਹੈ ਪਾਕਿਸਤਾਨੀ ਵੀਡੀਓ ਨੂੰ ਲੈ ਕੇ। ਹਾਲਾਂਕਿ ਇਹ ਸਾਰਾ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗੂਗਾ, ਪਰ ਤੁਸੀਂ ਦੇਖੋ ਕਿ ਸਾਡੇ ਲੋਕਾਂ ਦੇ ਵਿੱਚ ਕਿੰਨਾ ਰੁਝਾਨ ਰਹਿੰਦਾ ਉਸ ਸ਼ਖਸ ਨੂੰ ਸਰਚ ਕਰਨ ਦਾ, ਉਹਦੇ ਬਾਰੇ ਦੇਖਣ ਦਾ, ਉਹਨੂੰ ਜਾਣਨ ਦਾ, ਕਿ ਪਹਿਲਾਂ ਹਾਲਾਂਕਿ ਓਨੇ ਫਾਲੋਵਰ ਨਹੀਂ ਹੋਣੇ, ਹੁਣ ਜੇਲ੍ਹ 'ਚ ਬੈਠੇ ਬੈਠੇ ਵੀ ਜੋਤੀ ਮਲਹੋਤਰਾ ਦੇ ਫਾਲੋਵਰ ਨੇ ਜਿਹੜੇ ਉਹ ਲਗਾਤਾਰ ਵਧ ਰਹੇ ਨੇਗੇ। ਹੁਣ ਇਹਨਾਂ ਸਾਰਿਆਂ ਦੇ ਵਿੱਚ ਦੇਖੀਏ ਤਾਂ ਬਹੁਤ ਵੱਡਾ ਜਾਂਚ ਦਾ ਘੇਰਾ ਇਹ ਵੀ ਹੈ ਕਿ ਆਖਰ ਦਾਨਿਸ਼ ਨੇ ਜਦੋਂ ਆਪਦੇ ਸੀਨੀਅਰਸ ਦੇ ਨਾਲ ਮੁਲਾਕਾਤ ਇਹਦੀ ਕਰਵਾਈ ਤਾਂ ਉਦੋਂ ਬਾਅਦ ਹੀ ਇਹਦਾ ਕਿਉਂਕਿ ਉਹਨਾਂ ਦੇ ਕਹਿੰਦੇ ਬੇਹੱਦ ਨਜ਼ਦੀਕ ਆ ਗਈ ਸੀ ਇਹ, ਤਾਂ ਉਦੋਂ ਬਾਅਦ ਇੰਡੋਨੇਸ਼ੀਆ ਦੌਰਾ ਵੀ ਇਹ ਦੱਸਿਆ ਜਾ ਰਿਹਾ ਮੀਡੀਆ ਰਿਪੋਰਟਸ ਦੇ ਵਿੱਚ ਕਿ ਜਿਹੜਾ ਇੰਡੋਨੇਸ਼ੀਆ ਦੌਰਾ ਸੀ ਇਹਦਾ, ਬਾਲੀ ਵਗੈਰਾ ਜਿੱਥੇ ਇਹ ਗਈ, ਤਾਂ ਉਹ ਵੀ ਉਹਨਾਂ ਦੇ ਵੱਲੋਂ ਅਰੇਂਜ ਕਰਾਇਆ ਗਿਆ ਸੀ। ਪੁਲਿਸ ਤਾਂ ਇਸ ਚੀਜ਼ ਦੀ ਵੀ ਜਾਂਚ ਪੜਤਾਲ ਕਰ ਰਹੀ ਹੈ ਵੀ ਇੰਨਾ ਲਗਜ਼ਰੀ ਲਾਈਫ ਸਟਾਈਲ ਜਿਸ ਤਰ੍ਹਾਂ ਦੇ ਨਾਲ ਹੋਟਲਾਂ ਦੇ ਵਿੱਚ ਦਿਖਾਇਆ ਗਿਆ, ਇਹ 'ਚ ਵੀ ਕੋਈ ਦੋ ਰਾਏ ਨਹੀਂ ਕਿ ਸਪਾਂਸਰ ਵੀ ਮਿਲਦੇ ਨੇ, ਟਰੈਵਲਰ ਬਲੌਗਰ ਨੇ ਜਿਹੜੇ, ਉਹਨਾਂ ਨੂੰ ਪੈਸਾ ਵੀ ਬਹੁਤ ਮਿਲਦਾ ਹੈ, ਪਰ ਕੀ ਇਹ ਉਸ ਲੈਵਲ ਦੀ ਬਲੌਗਰ ਸੀ ਕਿ ਆਖਰਕਾਰ ਇਹਦਾ ਇੰਨਾ ਲਗਜ਼ਰੀ ਲਾਈਫ ਸਟਾਈਲ ਜੋ ਵੀਡੀਓਜ਼ ਦੇ ਵਿੱਚ ਦਿਖਾਇਆ, ਤਾਂ ਆਖਰ ਉਹ ਪੈਸਾ ਆਇਆ ਕਿੱਥੋਂ ਹੈ? ਤਮਾਮ ਚੀਜ਼ਾਂ ਜਾਂਚ ਪੜਤਾਲ ਦੀਆਂ ਨੇ। ਅੱਜ ਮੈਕਸਿਮਮ ਕਿਹਾ ਜਾਵੇ ਮੋਸਟ ਪਪੂਲਰ ਸਰਚ ਬਣ ਚੁੱਕੀ ਹੈ ਜੋਤੀ ਮਲਹੋਤਰਾ, ਤੇ ਪਾਕਿਸਤਾਨ ਦੀ ਹੀ ਉਹ ਮੋਸਟ ਪਪੂਲਰ ਵੀਡੀਓ ਨੇ ਜਿਹੜਾ 1 ਕਰੋੜ ਤੋਂ ਵੀ ਜ਼ਿਆਦਾ ਵਾਰ ਦੇਖਿਆ ਗਿਆ ਹੈ, ਜਿਹਨੂੰ ਲੈ ਕੇ ਹੁਣ ਤਾਂ ਬਾਕੀ ਵੀਡੀਓਜ਼ ਦੀ ਵੀ ਲਗਾਤਾਰ ਜੇ ਕਹੀਏ ਕਿ ਫਾਲੋਵਰਸ਼ਿਪ ਵੱਧ ਰਹੀ ਹੈ, ਵਿਊਵਰਸ਼ਿਪ ਵੱਧ ਰਹੀ ਹੈ, ਤਾਂ ਕੀ ਆਖਰ ਨਿਕਲ ਕੇ ਆਉਂਦਾ ਸੱਚ ਬਾਅਦ ਦੇ ਵਿੱਚ, ਤਾਂ ਉਹ ਚੀਜ਼ ਜ਼ਰੂਰ ਦੇਖਣੀ ਹੋਊਗੀ। ਪਰ ਹਾਲ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇਸ ਯੂਟਿਊਬਰ ਨੂੰ ਲੈ ਕੇ ਲਗਾਤਾਰ ਲੋਕ ਸਰਚ ਕਰ ਰਹੇ ਨੇ, ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇਗੇ।